ਸਾਡੇ ਬੰਦੇ ਮਾਰੇ ਜਾ ਰਹੇ, ਤੀਜੇ ਚੌਥੇ ਮਹੀਨੇ ਹਮਲਾ ਹੋ ਜਾਂਦਾ, ਧਮਕੀਆਂ ਬਾਹਰੋਂ ਵਿਦੇਸ਼ਾਂ ਚੋਂ ਆ ਰਹੀਆਂ। ਉਹ ਸ਼ੇਰ ਹੈ ਕੌਮ ਦਾ, ਕੌਮ ਦਾ ਸ਼ੇਰ ਹੈ। ਉਹਦੀ ਆਵਾਜ਼ ਜਿਹੜੇ ਗਿੱਦੜ ਬੰਦ ਕਰਾਉਣ ਆਏ ਸੀਗੇ, ਪਰ ਮੈਂ ਉਹ ਗਿੱਦੜਾਂ ਨੂੰ ਕਹਿਣਾ ਕਿ ਸ਼ੇਰ ਨਹੀਂ ਡਰਦੇ ਹੁੰਦੇ। ਚਾਰ ਚਾਰ ਪੰਜ ਪੰਜ ਬੰਦੇ ਤੁਸੀਂ ਇੱਕ ਬੰਦੇ ਨੂੰ ਪੈਂਦੇ ਹੋ, ਮਤਲਬ ਇਹ ਕਾਹਦੀ ਇਨਸਾਨੀਅਤ ਹੈ, ਕਾਹਦੀ ਕੀ ਹੈ? ਕਿਉਂ ਹਮਲਾ ਕੀਤਾ ਗਿਆ?
ਜਦੋਂ ਵੀ ਕੋਈ ਰੌਲਾ ਹੁੰਦਾ, ਤੁਹਾਡੇ ਨਾਲ ਕੋਈ ਇਨਸੀਡੈਂਟ ਹੁੰਦਾ, ਤੁਸੀਂ ਸਾਰੇ ਹਿੰਦੂ ਕੌਮ ਨੂੰ ਕਿਉਂ ਲੈ ਆਉਂਦੇ ਹੋ? ਤੁਸੀਂ ਇਹ ਕਹਿ ਦਿੰਦੇ ਹੋ ਹਿੰਦੂਆਂ ਨਾਲ ਧੱਕਾ ਹੋ ਰਿਹਾ, ਹਿੰਦੂਆਂ ਨਾਲ ਧੱਕਾ ਹੋ ਰਿਹਾ। ਹਿੰਦੂ ਤੁਹਾਨੂੰ ਆਪਣਾ ਲੀਡਰ ਆਪ ਨਹੀਂ ਸਮਝਦੇ ਹੈਗੇ। ਜੇ ਹਿੰਦੂ ਤੁਹਾਨੂੰ ਇੰਨਾ ਲੀਡਰ ਆਪ ਸਮਝਦੇ ਹੁੰਦੇ, ਅੱਜ ਪੂਰਾ ਡੀਐਮਸੀ ਬਾਹਰ ਤੱਕ ਭਰਿਆ ਹੁੰਦਾ। ਤੁਸੀਂ ਅੱਜ ਵੀ ਉਹੀ ਗੱਲਾਂ ਕਹੀ ਜਾਂਦੇ ਹੋ। ਤੁਹਾਡੇ ਨਾਲ ਪਰਸਨਲੀ ਹਮਲਾ ਹੋਇਆ, ਉਹ ਸੰਦੀਪ ਥਾਪਰ ਨਾਲ ਪਰਸਨਲੀ ਹੋਇਆ, ਪਰਸਨਲੀ ਕੋਈ ਰੰਜਿਸ਼ ਹੋ ਸਕਦੀ ਹੈ, ਉਸ ਦੇ ਵਿੱਚ ਆਪਾਂ ਧਰਮਾਂ ਨੂੰ ਕਿਉਂ ਲਿਆ ਰਹੇ ਹਾਂ? ਮੈਂ ਵੀ ਕਹਿ ਰਿਹਾ ਤੁਹਾਡਾ ਪਰਸਨਲ ਹੈ, ਤੁਸੀਂ ਹਿੰਦੂ ਵਿੱਚ ਨਾ ਇਹਨਾਂ ਦੇ।
ਮੈਂ ਪਰਸਨਲ ਦੀ ਗੱਲ ਕਹਿ ਰਿਹਾ ਜੀ, ਮੈਂ ਕਹਿ ਰਿਹਾ ਕਿ ਜਿਹੜੇ ਸਾਡੇ ਤੇ ਹਮਲੇ ਹੁੰਦੇ ਆ, ਇਹਦਾ ਜ਼ਿੰਮੇਵਾਰ ਕੌਣ ਹੈ, ਕਿਹੜੀ ਤਾਕਤਾਂ ਹੈ? ਸਰਕਾਰਾਂ ਨੂੰ ਸੋਚਣੀ ਚਾਹੀਦੀ ਹੈ।
ਆਹ ਗੱਲ ਕਰੋ, ਆਹ ਗੱਲ ਕਰੋ, ਆਹ ਗੱਲ ਕਰੋ।
ਸਰਕਾਰਾਂ ਕਿਉਂ ਨਹੀਂ ਸੋਚਦੀਆਂ? ਚਾਹੇ ਉਹ ਸੈਂਟਰ ਦੀ ਸਰਕਾਰ ਹੈ ਬੀਜੇਪੀ ਦੀ, ਚਾਹੇ ਉਹ ਪੰਜਾਬ ਦੀ ਸਰਕਾਰ ਹੈ, ਕਿਉਂ ਨਹੀਂ ਸੋਚਿਆ ਜਾਂਦਾ ਸਾਡਾ ਕਿ ਜਿਹੜੇ ਸਾਡੇ ਪੰਜਾਬ ਦੇ ਹਿੰਦੂ ਲੀਡਰ ਤੇ ਹਮਲਾ ਹੋਇਆ, ਇਹਦਾ ਜ਼ਿੰਮੇਵਾਰ ਕੌਣ ਹੈ? ਇਹ ਸਰਕਾਰ, ਜਦ ਤੱਕ ਮੈਂ ਕਹਿੰਦਾ ਇਹ ਕੇਸ ਵੀ ਐਨਆਈਏ ਟ੍ਰਾਂਸਫਰ ਹੋਣਾ ਚਾਹੀਦਾ ਹੈ, ਇਹਦੀ ਇਨਵੈਸਟੀਗੇਸ਼ਨ ਪ੍ਰੋਪਰ ਹੋਣੀ ਚਾਹੀਦੀ ਹੈ।
ਪ੍ਰਸ਼ਾਸਨ ਨੇ ਸ਼ਾਮ ਵੀ ਨਹੀਂ ਪੈਣ ਦਿੱਤੀ, ਪਹਿਲਾਂ ਹੀ ਬੰਦੇ ਫੜ ਲਏ, ਸਭ ਕੁਝ ਕਰ ਲਿਆ।
ਧੰਨਵਾਦ ਕਰਦਾ ਮਾਨਯੋਗ ਸੀਪੀ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਜਲਦ ਕੇਸ ਟ੍ਰੇਸ ਕੀਤਾ, ਪਰ ਇਹਦੀ ਜਿਹੜੀ ਇਨਕੁਆਇਰੀ, ਜਾਂਚ ਪ੍ਰੋਪਰ ਐਨਆਈਏ ਤੋਂ ਹੋਣੀ ਚਾਹੀਦੀ ਹੈ।
ਬੜੇ ਆਰਾਮ ਨਾਲ ਗੱਲ ਕਰ ਰਿਹਾ ਮੈਂ, ਬੜੇ ਆਰਾਮ ਨਾਲ। ਮੇਰੀ ਟੋਨ ਦੇਖੋ, ਮੇਰੀ ਟੋਨ ਬਹੁਤ ਸਲੋ ਹੈ ਅੱਜ। ਤੁਹਾਨੂੰ ਪਤਾ ਟੋਨ, ਤੁਹਾਨੂੰ ਪਤਾ ਟੋਨ, ਤੁਹਾਨੂੰ ਇਹ ਵੀ ਪਤਾ ਹੈ, ਨਹੀਂ ਨਹੀਂ, ਤੁਹਾਨੂੰ ਇਹ ਪਤਾ ਟੋਨ ਮੇਰੀ ਵੀ ਬਹੁਤ ਉੱਚੀ ਹੈ। ਮੈਂ ਇੱਥੇ ਬੋਲਾਂ, ਉੱਥੇ ਡੀਐਮਸੀ ਦੇ ਬਾਹਰ ਤੱਕ ਆਵਾਜ਼ ਜਾਊਗੀ। ਟੋਨ ਮੇਰੀ ਵੀ ਬਹੁਤ ਉੱਚੀ ਹੈ। ਜਿਹੜੀ ਦਰਬਾਰ ਸਾਹਿਬ 'ਚ ਕੁੜੀ ਨੇ ਜਿਹੜੀ ਯੋਗਾ ਕੀਤੀ, ਤੁਸੀਂ ਉਸ ਗੱਲ ਤੇ ਤੁਹਾਨੂੰ ਕਿੰਨੇ ਪੋਜ਼ਿਟਿਵ ਕਮੈਂਟ ਆਏ, ਕਿੰਨੇ ਪੋਜ਼ਿਟਿਵ ਕਮੈਂਟ ਆਏ? ਅਸੀਂ ਚਲਾਈ ਆ।
ਮੈਂ ਗੁਰੂ ਘਰ
ਫਿਰ ਉਹੀ ਨਾ, ਤੁਸੀਂ ਚੰਗੀ ਗੱਲ ਕਰਦੇ ਹੋ, ਲੋਕ ਤੁਹਾਨੂੰ ਪਸੰਦ ਵੀ ਕਰਦੇ ਨੇ। ਹਾਂ।
ਮੇਰੇ ਲਈ ਮੰਦਰ ਵੀ ਓਨਾ ਮਾਨੀ ਹੈ। ਮੈਨੂੰ ਦੁੱਖ ਲੱਗਾ, ਯੋਗਾ ਲਈ ਤੁਹਾਡੇ ਉਹ ਬਣੇ, ਪਾਰਕ ਬਣੇ ਆ, ਗਰਾਊਂਡ ਬਣੇ ਆ, ਤੁਸੀਂ ਗੁਰੂ ਘਰ ਜਾ ਕੇ ਇਹੋ ਜਿਹੇ ਕੰਮ ਕਿਉਂ ਕਰਦੇ ਹੋ? ਗੁਰੂ ਸਭ ਦੇ ਸਾਂਝੇ ਨੇ, ਮੈਂ ਦਿਲੋਂ ਮੰਨਦਾ, ਮੈਂ ਜਾਣਾ, ਠੀਕ ਹੈ ਨਾ ਜੀ?
ਤਾਂ ਇਸ ਸਮੇਂ ਡੀਐਮਸੀ ਮੌਜੂਦ ਆ, ਮੇਰੇ ਨਾਲ ਅਮਿਤ ਅਰੋੜਾ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਪਹਿਲਾਂ ਤਾਂ ਪੁੱਛ ਲੈਂਦੇ ਆ ਵੀ ਹਾਂ, ਕਿੱਦਾਂ ਦਾ ਮਾਹੌਲ ਹੈ, ਕਿੱਦਾਂ ਦੇ ਹਾਲਾਤ ਨੇ, ਅੰਦਰ ਮਿਲ ਕੇ ਆਏ ਹੋ, ਕਿਉਂਕਿ ਕੱਲ ਪਤਾ ਲੱਗ ਗਿਆ ਸੀ ਆਊਟ ਆਫ ਡੇਂਜਰ ਹੈ, ਤੇ ਕਿੰਨਾ ਕੁ ਹੁਣ ਮੈਂ ਕਹਾਂਗਾ ਰਿਕਵਰੀ ਹੋਈ ਹੈ?
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਪਹਿਲੀ ਗੱਲ ਤਾਂ ਮੈਂ ਕਹੂੰਗਾ ਕਿ ਠਾਕੁਰ ਜੀ ਦੀ ਦੁਆਵਾਂ, ਤੁਹਾਡੇ ਭਰਾਵਾਂ ਦੀ ਦੁਆਵਾਂ, ਸਾਰੇ ਮੈਂ ਕਹਿੰਦਾ ਹਿੰਦੂਆਂ ਦੀ ਦੁਆਵਾਂ ਜਿਹੜੇ ਥਾਪਰ ਸਾਹਿਬ ਨਾਲ ਬਿਲਕੁਲ ਚੱਲ ਰਹੀਆਂ, ਮਿਲ ਰਹੀਆਂ, ਬਹੁਤ ਜਲਦ ਉਹ ਸਵਸਥ ਵੀ ਹੋ ਜਾਣਗੇ। ਉਹ ਸ਼ੇਰ ਹੈ ਕੌਮ ਦਾ, ਕੌਮ ਦਾ ਸ਼ੇਰ ਹੈ ਜਿਹੜਾ ਹਮੇਸ਼ਾ ਗਰਜਦਾ ਹੈ, ਗਰਜਦਾ। ਉਹਦੀ ਆਵਾਜ਼ ਜਿਹੜੇ ਗਿੱਦੜ ਬੰਦ ਕਰਾਉਣ ਆਏ ਸੀਗੇ, ਪਰ ਮੈਂ ਉਹ ਗਿੱਦੜਾਂ ਨੂੰ ਕਹਿਣਾ ਕਿ ਸ਼ੇਰ ਨਹੀਂ ਡਰਦੇ ਹੁੰਦੇ। ਚਾਰ ਚਾਰ ਪੰਜ ਪੰਜ ਬੰਦੇ ਤੁਸੀਂ ਇੱਕ ਬੰਦੇ ਨੂੰ ਪੈਂਦੇ ਹੋ, ਮਤਲਬ ਇਹ ਕਾਹਦੀ ਇਨਸਾਨੀਅਤ ਹੈ, ਕਾਹਦੀ ਕੀ ਹੈ?
ਮਤਲਬ ਇਹ ਚੀਜ਼ ਚਾਹੁੰਦਾ ਕਿ ਇਹ ਕਿਹੜੀ ਵਿਦੇਸ਼ੀ ਤਾਕਤਾਂ ਜਿਹੜੀਆਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ਾਂ ਕਰ ਰਹੀਆਂ ਵੈ। ਮੈਂ ਕਹਿੰਦਾ ਕਿ ਆਪਾਂ ਇਹ ਚੀਜ਼
ਜਦੋਂ ਵੀ ਕੋਈ ਰੌਲਾ ਹੁੰਦਾ, ਤੁਹਾਡੇ ਨਾਲ ਕੋਈ ਇਨਸੀਡੈਂਟ ਹੁੰਦਾ, ਤੁਸੀਂ ਸਾਰੇ ਹਿੰਦੂ ਕੌਮ ਨੂੰ ਕਿਉਂ ਲੈ ਆਉਂਦੇ ਹੋ? ਤੁਸੀਂ ਇਹ ਕਹਿ ਦਿੰਦੇ ਹੋ ਹਿੰਦੂਆਂ ਨਾਲ ਧੱਕਾ ਹੋ ਰਿਹਾ, ਹਿੰਦੂਆਂ ਨਾਲ ਧੱਕਾ ਹੋ ਰਿਹਾ। ਹਿੰਦੂ ਤੁਹਾਨੂੰ ਆਪਣਾ ਲੀਡਰ ਆਪ ਨਹੀਂ ਸਮਝਦੇ ਹੈਗੇ। ਜੇ ਹਿੰਦੂ ਤੁਹਾਨੂੰ ਇੰਨਾ ਲੀਡਰ ਆਪ ਸਮਝਦੇ ਹੁੰਦੇ, ਅੱਜ ਪੂਰਾ ਡੀਐਮਸੀ ਬਾਹਰ ਤੱਕ ਭਰਿਆ ਹੁੰਦਾ। ਤੁਸੀਂ ਅੱਜ ਵੀ ਉਹੀ ਗੱਲਾਂ ਕਹੀ ਜਾਂਦੇ ਹੋ। ਤੁਹਾਡੇ ਨਾਲ ਪਰਸਨਲੀ ਹਮਲਾ ਹੋਇਆ, ਉਹ ਸੰਦੀਪ ਥਾਪਰ ਨਾਲ ਪਰਸਨਲੀ ਹੋਇਆ, ਪਰਸਨਲੀ ਕੋਈ ਰੰਜਿਸ਼ ਹੋ ਸਕਦੀ ਆ, ਉਸ ਦੇ ਵਿੱਚ ਆਪਾਂ ਧਰਮਾਂ ਨੂੰ ਕਿਉਂ ਲਿਆ ਰਹੇ ਹਾਂ?
ਮੈਂ ਕੀ ਕਹਿ ਰਿਹਾ ਜੀ, ਮੈਂ ਧਰਮਾਂ ਨੂੰ ਨਹੀਂ ਲਿਆ ਰਿਹਾ, ਮੈਂ ਇਹ ਕਹਿ ਰਿਹਾ, ਮੈਂ ਵੀ
ਕਹਿ ਰਿਹਾ ਤੁਹਾਡਾ ਪਰਸਨਲ ਹੈ, ਤੁਸੀਂ ਹਿੰਦੂ ਵਿੱਚ ਨਾ ਇਹਨਾਂ ਦੀ
ਮੈਂ ਪਰਸਨਲ ਦੀ ਗੱਲ ਕਹਿ ਰਿਹਾ ਜੀ, ਮੈਂ ਕਹਿ ਰਿਹਾ ਕਿ ਜਿਹੜੇ ਸਾਡੇ ਤੇ ਹਮਲੇ ਹੁੰਦੇ ਆ, ਇਹਦਾ ਜ਼ਿੰਮੇਵਾਰ ਕੌਣ ਹੈ, ਕਿਹੜੀ ਤਾਕਤਾਂ ਵੈ? ਸਰਕਾਰਾਂ ਨੂੰ ਸੋਚਣੀ ਚਾਹੀਦੀ ਹੈ।
ਆਹ ਗੱਲ ਕਰੋ, ਆਹ ਗੱਲ ਕਰੋ, ਆਹ ਗੱਲ ਕਰੋ।
ਸਰਕਾਰਾਂ ਕਿਉਂ ਨਹੀਂ ਸੋਚਦੀਆਂ? ਚਾਹੇ ਉਹ ਸੈਂਟਰ ਦੀ ਸਰਕਾਰ ਹੈ ਬੀਜੇਪੀ ਦੀ, ਚਾਹੇ ਉਹ ਪੰਜਾਬ ਦੀ ਸਰਕਾਰ ਹੈ, ਕਿਉਂ ਨਹੀਂ ਸੋਚਿਆ ਜਾਂਦਾ ਸਾਡਾ? ਕਿਉਂ ਨਹੀਂ? ਜੇ ਪੰਜਾਬ ਦੀ ਆਵਾਜ਼ ਅਸੀਂ ਬੁਲੰਦ ਕਰਦੇ ਹਾਂ।
ਕਿਹੜਾ ਮੁੱਦਾ ਚੱਕਿਆ?
ਮੁੱਦੇ ਸਾਡੇ ਕਈ ਨੇ, ਫਿਰ ਆਪਾਂ ਅੱਜ ਉਸ ਮੁੱਦੇ ਤੇ ਨਹੀਂ, ਮੈਂ ਬੈਠੂੰਗਾ ਤੁਹਾਡੇ ਨਾਲ, ਪਰ ਜਿਹੜਾ ਮੁੱਦਾ ਅੱਜ ਇਹ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਹਿੰਦੂ ਲੀਡਰ ਤੇ ਹਮਲਾ ਹੋਇਆ, ਇਹਦਾ ਜ਼ਿੰਮੇਵਾਰ ਕੌਣ ਹੈ? ਇਹ ਸਰਕਾਰ, ਜਦ ਤੱਕ ਮੈਂ ਕਹਿੰਦਾ ਇਹ ਕੇਸ ਵੀ ਐਨਆਈਏ ਟਰਾਂਸਫਰ ਹੋਣਾ ਚਾਹੀਦਾ ਹੈ, ਇਹਦੀ ਇਨਵੈਸਟੀਗੇਸ਼ਨ ਪ੍ਰੋਪਰ ਹੋਣੀ ਚਾਹੀਦੀ ਹੈ ਕਿ ਕਿਹੜੀ ਸਾਜ਼ਿਸ਼ ਰਚੀ ਗਈ, ਕਿਹੜੀ ਸਾਜ਼ਿਸ਼ ਬਣਾਈ ਗਈ, ਕਿਉਂ ਹਮਲਾ ਕੀਤਾ ਗਿਆ। ਜਦ ਕਿ ਇਹਦੀ ਸਾਜ਼ਿਸ਼ ਦਾ ਪਰਦਾ ਫਾਸ਼ ਹੋਣਾ ਚਾਹੀਦਾ ਹੈ। ਜਦ ਤੱਕ ਪਰਦਾ ਫਾਸ਼ ਨਹੀਂ ਹੋਏਗਾ, ਤਦ ਤੱਕ ਕਿੱਥੋਂ ਪਤਾ ਲੱਗੇਗਾ ਕਿ ਕਿਹੜਾ ਬੰਦਾ ਸੀ, ਕੌਣ ਮਾਰਨ ਆਇਆ? ਆਪਾਂ ਨੂੰ ਪਤਾ ਤਾਂ ਹੀ ਲੱਗੂ ਜੇ ਕੋਈ ਪਿੱਛੋਂ ਪਰਦਾ ਫਾਸ਼ ਹੋਊਗਾ। ਠੀਕ ਹੈ ਜੀ, ਪੁਲਿਸ ਨੇ ਬੰਦੇ ਫੜ ਲਏ, ਰਿਕਵਰ ਕਰ ਲਏ, ਹਰ ਚੀਜ਼ ਹੈ, ਪਰ ਜਾਂਚ ਦਾ ਵਿਸ਼ਾ ਹੈ, ਕਿਹੜੀ ਤਾਕਤਾਂ ਵਿਦੇਸ਼ੀ ਕੰਮ ਕਰ ਰਹੀਆਂ ਇਹਦੇ ਪਿੱਛੇ।
ਪੁਲਿਸ ਪ੍ਰਸ਼ਾਸਨ ਲਗਾਤਾਰ ਕਰ ਹੀ ਰਿਹਾ, ਪ੍ਰਸ਼ਾਸਨ ਨੇ ਇੰਨਾ ਐਕਟਿਵ ਹੋਏ ਆ, ਪ੍ਰਸ਼ਾਸਨ ਨੇ ਸ਼ਾਮ ਵੀ ਨਹੀਂ ਪੈਣ ਦਿੱਤੀ, ਪਹਿਲਾਂ ਹੀ ਬੰਦੇ ਫੜ ਲਏ, ਸਭ ਕੁਝ ਕਰ ਲਿਆ।
ਧੰਨਵਾਦ ਕਰਦਾ ਮਾਨਯੋਗ ਸੀਪੀ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਜਲਦ ਕੇਸ ਟਰੇਸ ਕੀਤਾ, ਪਰ ਇਹਦੀ ਜਿਹੜੀ ਇਨਕੁਆਇਰੀ, ਜਾਂਚ ਪ੍ਰੋਪਰ ਐਨਆਈਏ ਤੋਂ ਹੋਣੀ ਚਾਹੀਦੀ ਹੈ। ਮੈਂ ਸਰਕਾਰ ਤੋਂ ਵੀ ਮੰਗ ਕਰਦਾ ਕਿ ਜਿਹੜੀ ਇਹਦੀ ਪ੍ਰੋਪਰ ਜਾਂਚ ਹੋਵੇ, ਜਾਂਚ ਤੋਂ ਪਤਾ ਲੱਗੇ ਕਿ ਕਿਹੜੀ ਵਿਦੇਸ਼ੀ ਤਾਕਤਾਂ ਕਿੰਨੇ ਦਿਨਾਂ ਤੋਂ ਪਿੱਛੇ ਲੱਗੇ ਹੋਣੇ ਆ। ਇਹ ਕੋਈ ਇੱਕ ਵਾਰੀ ਸਾਜ਼ਿਸ਼ ਨਹੀਂ ਹੈ, ਕਿੰਨੇ ਦਿਨਾਂ ਤੋਂ ਪਿੱਛੇ ਲੱਗੇ ਨੇ ਮਾਰਨ ਨੂੰ। ਇਸ ਚੀਜ਼ ਦਾ ਪਰਦਾ ਫਾਸ਼ ਤਾਂ ਤਾਂ ਹੀ ਹੋਊਗਾ ਨਾ, ਇਸ ਚੀਜ਼ ਦਾ ਪਤਾ ਤਾਂ ਹੀ ਲੱਗੂਗਾ ਕਿ ਕੌਣ ਸ਼ਖਸ ਸੀਗੇ, ਕੌਣ ਬੰਦੇ ਸੀਗੇ। ਇਹ ਚੀਜ਼ ਦਾ ਪਤਾ ਲੱਗਣਾ ਚਾਹੀਦਾ ਵੈ। ਔਰ ਬਿਲਕੁਲ ਮੈਂ ਇਹ ਕਹਿੰਦਾ ਕਿ ਪੰਜਾਬ ਦੇ ਵਿੱਚ ਪੂਰੇ ਇੱਕ ਵੱਡੇ ਅੰਦੋਲਨ ਦੀ ਤਿਆਰੀ ਕੀਤੀ ਜਾਊਗੀ ਔਰ ਪੂਰੇ ਹਿੰਦੂਆਂ ਨਾਲ ਲੈ ਕੇ ਨਾਲ ਦਿੱਤਾ ਜਾਊਗਾ ਕਿ ਹਿੰਦੂ ਚੁੱਪ ਨਹੀਂ ਰਹੇਗਾ। ਪੰਜਾਬ, ਮੇਰੀ ਗੱਲ ਅੰਦੋਲਨ ਕਿਉਂ ਨਹੀਂ ਕਰਨਾ?
ਕਾਹਦਾ ਅੰਦੋਲਨ ਕਰਨਾ ਤੁਸੀਂ?
ਅਸੀਂ ਅੰਦੋਲਨ ਕਰਨਾ ਹੈ। ਸਾਡੇ ਬੰਦੇ ਮਾਰੇ ਜਾ ਰਹੇ, ਤੀਜੇ ਚੌਥੇ ਮਹੀਨੇ ਹਮਲਾ ਹੋ ਜਾਂਦਾ, ਧਮਕੀਆਂ ਬਾਹਰੋਂ ਵਿਦੇਸ਼ਾਂ ਚੋਂ ਆ ਰਹੀਆਂ।
ਬੜੇ ਆਰਾਮ ਨਾਲ ਗੱਲ ਕਰ ਰਿਹਾ।
ਆਰਾਮ ਨਾਲ ਹੀ ਕਹਿ
ਮੈਂ ਬੜੇ ਆਰਾਮ ਨਾਲ, ਮੇਰੀ ਟੋਨ ਦੇਖੋ, ਮੇਰੀ ਟੋਨ ਬਹੁਤ ਸਲੋ ਹੈ ਅੱਜ।
ਮੈਂ ਵੀ ਆਰਾਮ ਨਾਲ ਮੇਰੇ ਬੰਦਾ
ਤੁਹਾਨੂੰ ਪਤਾ ਟੋਨ, ਤੁਹਾਨੂੰ ਪਤਾ ਟੋਨ, ਤੁਹਾਨੂੰ ਇਹ ਵੀ ਪਤਾ, ਨਹੀਂ, ਨਹੀਂ, ਤੁਹਾਨੂੰ ਇਹ ਪਤਾ ਟੋਨ ਮੇਰੀ ਵੀ ਬਹੁਤ ਉੱਚੀ ਹੈ। ਮੈਂ ਇੱਥੇ ਬੋਲਾਂ, ਉੱਥੇ ਡੀਐਮਸੀ ਦਾ ਬਾਹਰ ਤੱਕ ਆਵਾਜ਼ ਜਾਊਗੀ। ਟੋਨ ਮੇਰੀ ਵੀ ਬਹੁਤ ਉੱਚੀ ਹੈ। ਮੈਂ ਬੜੇ ਆਰਾਮ ਨਾਲ, ਮੈਂ ਠਰਮੇ, ਕਿਉਂਕਿ ਇਹ ਮੂਵਮੈਂਟ ਨਹੀਂ ਹੈ, ਇਹ ਮੂਵਮੈਂਟ ਬਹਿਸ ਕਰਨ ਦਾ ਨਹੀਂ ਹੈ, ਇਹ ਮੂਵਮੈਂਟ ਬਹਿਸ ਕਰਨ ਦਾ ਨਹੀਂ ਹੈ, ਇਹ ਮੂਵਮੈਂਟ ਉਹ ਨਹੀਂ ਹੈ ਵੀ ਮੈਂ ਤੁਹਾਡੇ ਨਾਲ ਕ੍ਰੋਸ ਕੁਐਸਚਨਿੰਗ ਕਰਾਂ। ਮੈਨੂੰ ਪਤਾ ਹੈ, ਤਾਂ ਹੀ ਮੈਂ ਬੜੇ ਤਾਂ ਹੀ ਮੈਂ ਬੜੇ ਠਰਮੇ ਨਾਲ ਤੁਹਾਡੇ ਨਾਲ ਗੱਲ ਕਰ ਰਿਹਾ, ਬੜੇ ਆਰਾਮ ਨਾਲ ਗੱਲ ਕਰ ਰਿਹਾ।
ਹਮਲਾ ਹੋਇਆ, ਜੇ ਇਹੀ ਹਮਲਾ ਪਹਿਲਾਂ ਮੇਰੇ ਤੇ ਵੀ ਹੋਇਆ ਸੀ, ਮੇਰੇ ਤੇ ਦੋ ਤਿੰਨ ਵਾਰੀ ਹੋ ਚੁੱਕੇ ਨੇ। ਜਿਹੜੇ ਮੇਰੇ ਤੇ ਬੀਤੀ, ਮੇਰੇ ਪਰਿਵਾਰ ਤੇ ਉਹ ਬੀਤ ਰਹੀ, ਉਹ ਮੇਰਾ ਪਰਿਵਾਰ ਹੈ।
ਤੁਸੀਂ ਆਪਣੀ ਗੱਲ ਕਰ ਦੋ, ਤੁਸੀਂ ਸੇਫ ਨਹੀਂ ਹੋ, ਮੈਂ ਮੰਨ ਲੂੰਗਾ ਇਹ ਗੱਲ ਨੂੰ, ਤੁਸੀਂ ਕਹਿ ਦੋਗੇ, ਪਰ ਸਾਰੇ ਹਿੰਦੂਆਂ ਨੂੰ ਨਾ ਕਰੋ ਨਾ ਵੀ ਹਿੰਦੂ ਸੇਫ ਨਹੀਂ ਹੈ।
ਜੀ, ਇੱਕ ਬੰਦਾ ਹੁੰਦਾ ਅੰਦੋਲਨ ਨੂੰ ਨਾਲ ਲੈ ਕੇ ਚੱਲਣ ਵਾਲਾ। ਪੰਜਾਬ ਦੇ ਵਿੱਚ ਹੁਣ ਥਾਪਰ ਸਾਹਿਬ ਤੁਸੀਂ ਦੇਖਦੇ ਐਕਟਿਵ ਸੀਗੇ, ਠੀਕ ਹੈ ਜੀ, ਤੁਸੀਂ ਵੀ ਉਹਨਾਂ ਦੇ ਇੰਟਰਵਿਊ ਕੀਤੀਆਂ, ਦੁਨੀਆ ਉਹਨਾਂ ਨੂੰ ਇੰਟਰਵਿਊ ਦੇਖਦੀ ਸੀ, ਠੀਕ ਹੈ ਜੀ। ਜੇ ਅਸੀਂ ਪੰਜਾਬ ਦੇ ਹੱਕਾਂ ਲਈ ਗੱਲ ਕਰਦੇ ਹਾਂ, ਆਪਣੇ ਹਿੰਦੂਆਂ ਲਈ ਗੱਲ ਕਰਦੇ ਹਾਂ, ਅਸੀਂ ਕਿਉਂ ਚੁੱਪਦੇ ਹਾਂ? ਅਸੀਂ ਕਿਉਂ ਚੁੱਪਦੇ ਹਾਂ? ਇਹ ਚੀਜ਼ ਦਾ ਸਵਾਲ ਹੈ।
ਹੱਕ ਦੀ ਜਦੋਂ ਗੱਲ ਹੁੰਦੀ ਹੈ ਪੰਜਾਬ ਦੇ, ਉਦੋਂ ਨਾਲ ਵੀ ਖੜ ਜਾਇਆ ਕਰੋ ਨਾ।
ਹੱਕ ਨਾਲ ਖੜਦੇ, ਕਿੱਥੇ ਨਹੀਂ ਖੜਦੇ?
ਪਾਣੀ, ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਖੜੇ, ਪੰਜਾਬ ਦੇ ਕਿਸਾਨਾਂ ਦੇ ਖੜੇ।
ਚਲੋ, ਮੁੱਦੇ ਖੜੂੰਗਾ। ਮੈਂ ਖੜੂੰਗਾ।
ਤੁਸੀਂ
ਮੈਂ ਖੜੂੰਗਾ। ਮੈਂ ਕੀ ਕਹਿ ਰਿਹਾ?
ਖਿਲਾਫਤ ਕੀਤੀ, ਖਿਲਾਫਤ ਕੀਤੀ ਉਸ
ਮੈਂ ਖੜੂੰਗਾ, ਇਹੋ ਜਿਹੀ ਗੱਲ ਨਹੀਂ ਹੈ। ਪਰ ਮੈਂ ਇੱਕ ਚੀਜ਼ ਕਹਿਣਾ ਵਾਂ ਕਿ ਮੈਂ ਹਜੇ ਵੀ ਤੁਹਾਡੇ ਚੈਨਲ ਤੇ ਕਹਿਣਾ ਕਿ ਸਭ ਇੱਕ ਹੋ ਜਾਓ, ਇੱਕ ਸਰਕਾਰ ਨੂੰ ਜਗਾਓ ਜਿਹੜੀ
ਕਰੋ ਨਾ, ਤੁਸੀਂ ਵੀ ਇੱਕ ਕਰੋ, ਪੰਜਾਬ ਦੇ ਨਾਲ ਖੜੋ, ਪੰਜਾਬ ਦੇ ਮੁੱਦਿਆਂ ਨਾਲ ਖੜੋ। ਪੰਜਾਬ ਦੇ ਲੋਕ ਕੋਈ ਮੰਗ ਕਰਦੇ ਆ, ਅੱਜ ਪੰਜਾਬ ਤੇ ਹੜ੍ਹਾਂ ਦਾ ਮਾਹੌਲ ਆ ਗਿਆ ਦੁਬਾਰਾ, ਪਿਛਲੇ ਸਾਲ ਵੀ ਆਇਆ ਸੀ, ਪੰਜਾਬ ਨਾਲ ਖੜੋ ਨਾ, ਫਿਰ ਸਵਾਲ ਪੁੱਛੋ ਨਾ ਫਿਰ ਵੀ ਪੰਜਾਬ ਦਾ ਕਿਉਂ ਇਹ ਹਾਲਾਤ ਹੋ ਰਹੇ ਆ।
ਅਸੀਂ ਤਾਂ ਹਮੇਸ਼ਾ ਪੰਜਾਬ ਸਾਡੇ ਦਿਲ 'ਚ ਵਸਦਾ, ਪੰਜਾਬ ਦੇ ਵਿੱਚ ਅਸੀਂ ਰਹਿਣ ਵਾਲੇ ਵਸਨੀਕ ਹਾਂ, ਅਸੀਂ ਪੰਜਾਬ ਦੇ ਵਾਸੀ ਹਾਂ, ਅਸੀਂ ਪੰਜਾਬ ਦੀ ਗੱਲ ਹੀ ਕਰਨੀ ਹੈ ਇੱਕ ਦੀ, ਜੋ ਪੰਜਾਬ ਸਾਡੇ ਦਿਲ 'ਚ ਵਸਦਾ ਹੈ।
ਤੁਹਾਨੂੰ ਇੱਕ ਗੱਲ ਪਤਾ ਹੈ ਵੀ ਤੁਸੀਂ ਜਦੋਂ ਪਿਛਲੀ ਵਾਰੀ ਉਹ ਜਿਹੜੀ ਦਰਬਾਰ ਸਾਹਿਬ 'ਚ ਕੁੜੀ ਨੇ ਜਿਹੜੀ ਯੋਗਾ ਕੀਤੀ, ਤੁਸੀਂ ਉਸ ਗੱਲ ਤੇ ਤੁਹਾਨੂੰ ਕਿੰਨੇ ਪੋਜ਼ਿਟਿਵ ਕਮੈਂਟ ਆਏ, ਕਿੰਨੇ ਪੋਜ਼ਿਟਿਵ ਕਮੈਂਟ ਆਏ? ਅਸੀਂ ਚਲਾਈ ਆ।
ਮੈਂ ਗੁਰੂ ਘਰ
ਫਿਰ ਉਹੀ ਨਾ, ਤੁਸੀਂ ਚੰਗੀ ਗੱਲ ਕਰਦੇ ਹੋ, ਲੋਕ ਤੁਹਾਨੂੰ ਪਸੰਦ ਵੀ ਕਰਦੇ ਨੇ।
ਉਹੀ ਗੱਲ ਹੈ।
ਹਾਂ।
ਮੈਂ ਜਿੰਨਾ ਹੀ ਗੁਰੂ ਘਰ ਜਾਂਦਾ, ਓਨਾ ਹੀ ਮੈਂ ਮੰਦਰ ਨੂੰ ਮੰਨਦਾ। ਮੇਰੇ ਲਈ ਗੁਰੂ ਘਰ ਵੀ ਓਨਾ ਹੀ ਮਾਨੀ ਹੈ, ਮੇਰੇ ਲਈ ਮੰਦਰ ਵੀ ਓਨਾ ਮਾਨੀ ਹੈ। ਮੈਨੂੰ ਦੁੱਖ ਲੱਗਾ, ਯੋਗਾ ਲਈ ਤੁਹਾਡੇ ਉਹ ਬਣੇ, ਪਾਰਕ ਬਣੇ ਆ, ਗਰਾਊਂਡ ਬਣੇ ਆ, ਤੁਸੀਂ ਗੁਰੂ ਘਰ ਜਾ ਕੇ ਇਹੋ ਜਿਹੇ ਕੰਮ ਕਿਉਂ ਕਰਦੇ ਹੋ? ਗੁਰੂ ਸਭ ਦੇ ਸਾਂਝੇ ਨੇ, ਮੈਂ ਦਿਲੋਂ ਮੰਨਦਾ, ਮੈਂ ਜਾਣਾ, ਠੀਕ ਹੈ ਨਾ ਜੀ, ਮੈਂ ਓਨਾ ਹੀ ਨਤਮਸਤਕ ਹੁੰਨਾ ਗੁਰੂ ਘਰ ਜਾ ਕੇ, ਪਰ ਕਿਉਂ ਆਪਾਂ ਇਹੋ ਜਿਹੇ ਕੰਮ ਕਰਦੇ ਆ? ਯੋਗਾ ਕਰਨਾ ਤੁਹਾਡੇ ਲਈ ਪਾਰਕ ਬਣੇ, ਤੁਸੀਂ ਪਾਰਕਾਂ 'ਚ ਜਾ ਕੇ ਯੋਗਾ ਕਰੋ। ਤੁਸੀਂ ਕੀ ਦਿਖਾਣਾ ਚਾਹੁੰਦੇ ਹੋ? ਸਾਡੇ ਧਾਰਮਿਕ ਸਥਾਨ ਹੈ, ਤੁਸੀਂ ਠੇਸ ਪਹੁੰਚਾਉਂਦੇ ਹੋ ਸਾਨੂੰ ਜਾਣ ਕੇ। ਇਹ ਚੀਜ਼ ਨਹੀਂ ਹੈ, ਪਰ ਜਿੱਥੇ ਗਲਤ ਹੈ ਉੱਥੇ ਗਲਤ ਬੋਲੂੰਗਾ, ਕਿਉਂਕਿ ਜਿਹੜੇ ਹੁਣ ਸ਼ਰਾਰਤੀ ਅਨਸਰਾਂ ਨੇ ਹਮਲੇ ਕੀਤੇ ਹੈ, ਹੁਣ ਤੁਸੀਂ ਇੱਕ ਚੀਜ਼ ਲਗਾ ਲਓ, ਕੱਲ।